ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਤੇ ਕੰਮ ਕੁੰਮ ਨਿਬੇੜਤਾ ਆਪਾਂ ਸਾਰਾ, ਧਾਰਾਂ ਧੁਰਾਂ ਚੋ ਲੀਆਂ ਦੇਖੋ। ਤੇ ਬਾਕੀ ਆ ਮੱਝ ਦੇ ਆਪਾਂ ਨੇ ਆਪਣੀ ਨੇ ਕੱਲ੍ਹ ਟੀਕਾ ਭਰਾਇਆ ਸੀ ਤੇ ਫਿਰ ਇਹ ਧਾਰਾਂ ਹੀ ਦੇਈ ਜਾਂਦੀ ਹੈ ਦੇਖੋ। ਬਾਕੀ ਜੇ ਕਿਸੇ ਵੀਰ ਭਰਾ ਨੂੰ ਇਹਦਾ ਕੋਈ ਪੱਕਾ ਇਲਾਜ ਪਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੀਂਹ ਪਈ ਜਾਂਦਾ, ਚਿੱਕੜ ਘਾਣ ਹੋ ਰਿਹਾ ਪੂਰਾ। ਤੇ ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਬੈਠੀਆਂ ਨੇ ਸਾਰੀਆਂ। ਪਾਣੀ ਪੂਣੀ ਪਿਲਿਆ ਤਾਂ ਇਹਨਾਂ ਨੂੰ। ਵਿਸ਼ਾਲ ਖੜਿਆ ਦੇਖੋ। ਕੱਲ੍ਹ ਇਹਦੇ ਟੀਕਾ ਭਰਾਇਆ ਤੀ। ਹਾਂ। ਤੇ ਲਓ ਜੀ, ਇੱਕ ਟੀਕਾ ਆਪਾਂ ਹੋਰ ਭਰਾਤਾ ਆਪਣੀ ਮੱਝ ਦੇ, ਦੇਖੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਆਪਣਾ ਦੂਜਾ ਦਿਨ ਬਲੌਗ ਦਾ। ਤੇ ਕੱਲ੍ਹ ਆਪਣੀ ਆ ਮੱਝ ਦੇ ਟੀਕਾ ਭਰਾਤਾ ਤੀਗਾ, ਅੱਜ ਵੀ ਧਾਰਾਂ ਦੇ ਰਹੀ ਤੀ ਤੇ ਅੱਜ ਇੱਕ ਟੀਕਾ ਹੋਰ ਭਰਾ ਦਾਂਗੇ। ਹੁਣ ਆਪਾਂ ਦਾਣਾ ਭਿਉਂਦੀਏ ਮੱਝਾਂ ਦਾ। ਤੇ ਇੱਕ ਨਾ ਬਈ ਅੱਜ ਉਡਾ ਤੇ ਯਾਰ ਆਪਾਂ ਨੇ ਕਬੂਤਰ, ਉਹਨਾਂ ਵਿੱਚੋਂ ਉਡਾਤਾ ਇੱਕ ਨਵਾਂ ਬੱਚਾ। ਤੇ ਨਵਾਂ ਬੱਚਾ ਪਹਿਲਾਂ ਤਾਂ ਆ ਕੇ ਬਹਿ ਗਿਆ ਛਤਰੀ ਤੇ ਇੱਕ ਗਿਲ ਤਾਂ, ਤੇ ਹੁਣ ਪਤਾ ਨਹੀਂ ਕਿੱਧਰ ਗਿਆ ਗਾ। ਛਤਰੀ ਆਪਣੀ ਉਵੇਂ ਲੱਗ ਰਹੀ। ਬਾਕੀ ਦੂਜੇ ਜਿਹੜੇ ਉਡਾਏ ਤੀ ਉਹ ਆ ਬਹਿ ਗਏ ਤੇ ਰੱਤਾ ਜਿਹਾ ਬੱਚਾ ਨਹੀਂ ਆਇਆ ਯਾਰ। ਆ ਦੇਖੋ ਮੋਜਾ ਵੀ ਆ ਗਿਆ। ਇਹ ਵੀ ਪਹਿਲਾਂ ਮੀਂਹ 'ਚ ਉਡਾਤਾ ਤੀ, ਮੀਂਹ ਮੂੰਹ 'ਚ ਭਿੱਜ ਕੇ ਪਰਾਂ ਕਿਸੇ ਕੋਠੀ ਕੁੱਠੀ ਤੇ ਡਿੱਗਿਆ ਤੇ ਬਾਅਦ 'ਚੋਂ ਹੁਣ ਉੱਡ ਕੇ ਆ ਗਿਆ ਇਹ ਵਾਪਸ। ਤੇ ਆਪਣਾ ਉਹ ਬੱਚਾ ਨਹੀਂ ਲੱਭਿਆ ਯਾਰ, ਉਹਦੀ ਕਰ ਦਿਆਂਗੇ ਗੌਰ। ਪਹਿਲਾਂ ਮੱਝਾਂ ਦਾ ਦਾਣਾ ਭਿਉਂਦੀਏ। ਲਓ ਜੀ, ਦਾਣਾ ਦੂਣਾ ਭਿਉਂ ਕੇ ਕੋਠੇ ਤੇ ਆ ਗਏ ਤੀਗੇ ਤੇ ਬੱਚਾ ਆਪਣਾ ਲੱਭਿਆ ਨਹੀਂ। ਇਹ ਬੈਠੇ ਨੇ ਛਤਰੀ ਤੇ ਦੇਖੋ, ਤੇ ਬੱਚਾ ਨਹੀਂ ਆਪਣਾ ਲੱਭਿਆ ਹੈਗਾ ਬਈ। ਆਲੇ ਦੁਆਲੇ ਕੋਠੀਆਂ ਕੋਠੀਆਂ ਤੇ ਸਾਰੇ ਕਿਤੇ ਦੇਖ ਲਿਆ ਆਪਾਂ ਤਾਂ। ਬਾਕੀ ਹੁਣ ਦੇਖਦੇ ਹਾਂ ਕੀ ਬਣਦਾ, ਜੇ ਹੱਥ ਨੇ ਉੜਿਆ ਉੜਿਆ, ਨਹੀਂ ਫਿਰ ਗਿਆ। ਜਦੋਂ ਭੁੱਖ ਲੱਗੂ ਉਦੋਂ ਉਡੂ ਉਹ। ਬਹਿੰਦਾ ਬਹਿੰਦਾ ਲੰਘ ਗਿਆ ਬਈ ਛਤਰੀ ਤੇ, ਮੈਂ ਥੱਲੇ ਤੀਗਾ। ਛਤਰੀ ਤੇ ਬਹਿੰਦਾ ਬਹਿੰਦਾ ਲੰਘ ਗਿਆ ਪਹਿਲਾਂ ਉਹ, ਬੈਠਿਆ ਗਿਆ ਨਹੀਂ ਹੈਗਾ। ਪਤਾ ਨਹੀਂ ਆਪਾਂ ਨੇ ਜ਼ਿਆਦਾ ਛੋਟਾ ਉਡਾਤਾ, ਪਰ ਯਾਰ ਮਹੀਨੇ ਤੋਂ ਉੱਤੇ ਉੱਤੇ ਹੋ ਰਹੇ ਨੇ। ਚੱਲ ਦੇਖਦੇ ਹਾਂ ਫਿਰ ਕੀ ਬਣਦਾ, ਫਿਰ ਦੱਸਦੇ ਹਾਂ ਤੁਹਾਨੂੰ। ਲਓ ਜੀ, ਰੱਤਾ ਬੱਚਾ ਵੀ ਆਪਣਾ ਆ ਗਿਆ ਦੂਜਾ। ਤੇ ਨਾਲ ਦੀ ਨਾਲ ਮੈਂ ਵੀਡੀਓ ਕੱਟੀ ਤੇ ਨਾਲ ਦੀ ਨਾਲ ਇੱਧਰ ਉੱਡਦਾ ਦੇਖ ਲਿਆ ਮੈਂ, ਤੇ ਉਡਾ ਕੇ ਬੱਚੇ ਜੀ ਮਾਰ ਕੇ ਫਰਕ ਬਿਠਾ ਲਿਆ। ਉੱਧਰ ਵਗ ਗਿਆ ਤੀ ਬਈ ਪਰਾਂ, ਉੱਧਰ ਗੇੜੇ ਪਾਉਣ ਰਿਹਾ ਤੀਗਾ, ਤਾਂ ਕਰਕੇ ਇਹਦੇ ਨਾਲ ਹੁਣ ਉਡਾਤੇ ਤੀ ਮੋਜਾ। ਬਾਕੀ ਅਜੇ ਆਪਣਾ ਉੱਡੀ ਜਾਂਦਾ ਤੇ ਹੁਣ ਆ ਗਿਆ, ਬਹਿ ਗਿਆ ਛਤਰੀ ਤੇ ਆ ਕੇ। ਬਾਕੀ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਫੇਰ।
ਲਓ ਜੀ, ਕਰੋ ਜੀ ਚੈੱਕ। ਹੁਣ ਆਪਾਂ ਇਹਨਾਂ ਨੂੰ ਥੱਲੇ ਕਰਤੀ ਸਾਤਰੀ, ਦੇਖੋ, ਤੇ ਆ ਗਿਆ ਤੀ ਬੱਚਾ ਵੀ, ਉਹ ਬੈਠਾ ਪਰਾਂ। ਤੇ ਹੁਣ ਆਪਾਂ ਥੱਲੇ ਜਾ ਕੇ ਸਾਤਰੀ ਕਰੀਏ ਥੱਲੇ ਤੇ ਇਹਨਾਂ ਨੂੰ ਵਾੜੀਏ ਖੁੱਡੇ 'ਚ। ਹੁਣ ਆਪਾਂ ਚੱਲੀਏ ਥੱਲੇ। ਲਓ ਜੀ, ਕਰਤੇ ਖੁੱਡੇ 'ਚ ਬੰਦ, ਸਿੱਧਾ ਖੁੱਡੇ 'ਚ ਗਏ ਇੱਥੋਂ ਸਾਤਰੀ ਤੋਂ। ਮੈਸਾਂ ਬੈਠੀਆਂ ਨੇ ਇੱਧਰ, ਨਵਾ ਨਵੂ ਕੇ ਬੈਠੀਆਂ ਨੇ ਸਾਰੀਆਂ, ਦੇਖੋ ਸਿੱਧਾ ਗਏ ਖੁੱਡੇ 'ਚ। ਬਾਕੀ ਕੋਈ ਨਾ, ਚੱਲ ਬੈਠੇ ਰਹਿਣ ਦਿਓ ਇਹਨਾਂ ਨੂੰ। ਹੁਣ ਲਾਈਏ ਆਪਾਂ ਇਹਨਾਂ ਦਾ ਜਿੰਦਾ ਜਿੰਦਾ ਯਾਰ, ਔਖਾ ਬਹੁਤ ਕਰਦੇ ਨੇ ਜਦੋਂ ਨਵੇਂ ਬੱਚੇ ਉਡਾ ਦਿੰਦੇ ਹਾਂ। ਬਾਕੀ ਇੱਕ ਸਰਪ੍ਰਾਈਜ਼ ਹੋਰ ਆਈ, ਇੱਧਰੋਂ ਆ ਕਬੂਤਰੀ ਨੇ ਬੱਚਾ ਕੱਢ ਲਿਆ। ਕਰੋ ਚੈੱਕ ਬੱਚਾ ਤੁਸੀਂ, ਨਿੱਕਾ ਜਿਹਾ ਉਹ ਕਬੂਤਰੀ ਦਾ ਇਹ, ਪਰਾਂ ਬੈਠੀ ਹੈ ਜਿਹੜੀ। ਤੇ ਉਹਨਾਂ ਨੇ ਵੀ ਆਂਡੇ ਭੰਨ ਰੱਖੇ ਸੀਗੇ। ਬਾਕੀ ਦੇਖ ਲਈਏ ਆਪਾਂ ਬੱਚਾ। ਹਾਂ ਜੀ, ਕਰੋ ਜੀ ਚੈੱਕ ਇੱਧਰ ਵੀ, ਇੱਕ ਬੱਚਾ ਇੱਧਰ ਕੱਢ ਲਿਆ ਤੇ ਇੱਕ ਬੱਚਾ ਇੱਧਰ ਕੱਢ ਲਿਆ। ਲਓ ਜੀ, ਤੇ ਇੱਕ ਆਂਡਾ ਪਿਆ ਹਜੇ। ਇੱਧਰ ਮੋਚੀ ਬੈਠੀ ਆਂਡੇ ਤੇ, ਤੇ ਇੱਧਰ ਆਪਣੀ ਕਾਲੀ ਚੀਨੀ। ਤੇ ਆਹ ਅੰਡਾ ਚੱਕ ਲਈਏ, ਲੱਗੀ ਤੀ ਟੋਕਰੀ। ਲਓ ਜੀ, ਆਂਡਾ ਆਪਾਂ ਇੱਥੇ ਭੋਰ ਦਈਏ ਵਿੱਚੇ। ਕਬੂਤਰ ਬੈਠਾ ਇੱਧਰ ਦੇਖੋ। ਬਾਕੀ ਹੁਣ ਐ ਨਹੀਂ ਪਤਾ ਇਹ ਆਂਡੇ ਉਲਟ ਫੁਲਟ ਹੋ ਰਹੇ ਸੀਗੇ, ਆਂਡੇ ਆਪਾਂ ਨੇ ਉਲਟ ਫੁਲਟ ਕਰ ਰੱਖੇ ਤੀ। ਹੁਣ ਤਾਂ ਜਦੋਂ ਵੱਡੇ ਆ ਗਏ, ਖੰਭ ਖੁੰਭ ਆ ਗਏ ਇਹਨਾਂ ਦੇ, ਫੇਰ ਪਤਾ ਲੱਗੂ। ਆਹ ਜਿਹੜੀ ਕਾਲੀ ਚੀਨੀ ਆ, ਮੈਨੂੰ ਇਹਦੇ ਥੱਲੇ ਉਹ ਉਹ ਕਬੂਤਰ ਥੱਲੇ ਵੀ ਇਸੇ ਦਾ ਅੰਡਾ ਧਰਿਆ ਹੋਇਆ ਸੀਗਾ। ਉਹ ਉਹ ਬੱਚਾ ਵੀ ਸ਼ਾਇਦ ਆ ਕਾਲੀ ਚੀਨੀ ਦਾ ਹੋਵੇ। ਬਾਕੀ ਉਹ ਤਾਂ ਬਾਅਦ ਚੋਂ ਪਤਾ ਲੱਗੂ ਜਦੋਂ ਖੰਭ ਖੁੰਭ ਆ ਗਏ। ਤੇ ਹੁਣ ਆਪਾਂ ਤੁਹਾਨੂੰ ਦੁਪਹਿਰੇ ਪੂਰੇ ਮਿਲਾਂਗੇ, ਇਹਨਾਂ ਨੂੰ ਦਾਣਾ ਪਾਣੀ ਪਾਵਾਂਗੇ। ਬਾਕੀ ਹੁਣ ਆਪਾਂ ਕੱਟ ਦਈਏ ਵੀਡੀਓ ਇੱਥੇ ਹੀ।